ਸੱਤਵੇਂ ਦਰਿਆ ਵਾਲੀ ਤਾਂ ਗੱਲ ਨਹੀਂ ਹੈਗੀ। ਠੀਕ ਹੈ, ਕਿਉਂਕਿ ਸੋਸ਼ਲ ਮੀਡੀਆ ਆ ਗਿਆ, ਹਰ ਚੀਜ਼ ਵਿਜ਼ੀਬਲ ਹੋ ਗਈ। ਪਹਿਲਾਂ ਉਹ ਬੱਚੇ ਦਿਖਦੇ ਨਹੀਂ ਸੀ, ਹੁਣ ਉਹ ਦਿਖਣ ਲੱਗ ਗਏ।
ਦਿਖਣ ਲੱਗ ਗਏ।
ਦੂਸਰਾ ਜਿਹੜੀ ਗੱਲ ਕਰਦੇ ਵੀ ਗੇ ਹੁੰਦੇ ਕਿਉਂ ਐ, ਇਹਦੇ ਚ ਇੱਕ ਤਾਂ ਹੈ ਬਾਇਓਲੋਜੀਕਲ ਕਾਰਨ, ਵੀ ਹੋ ਸਕਦਾ ਉਹਦਾ ਬ੍ਰੇਨ ਦਾ ਕੁਝ ਪਾਰਟ ਇਸ ਤਰ੍ਹਾਂ ਦਾ ਡਿਵੈਲਪ ਹੋਇਆ ਹੋਵੇ। ਇੱਕ ਕਾਰਨ ਇਹ ਮੰਨਦੇ ਹੋ। ਦੂਸਰਾ ਜੈਨੇਟਿਕ ਹੈ। ਤੀਸਰਾ ਸੋਸ਼ਲ ਹੈ। ਸੋਸ਼ਲ ਜਿਹੜਾ ਸਭ ਤੋਂ ਵੱਡਾ ਮੰਨਿਆ, ਜਦੋਂ ਦਿਖਣ ਲੱਗ ਗਿਆ ਫਿਰ ਹੁਣ ਕਈ ਯੂਟਿਊਬਰ ਜਿਹੜੇ ਹੈਗੇ ਆ, ਸੋਸ਼ਲ ਵਰਕਰ ਜਿਹੜੇ, ਉਹਨਾਂ ਨੇ ਐਵੇਂ ਇਸ ਦਾ ਨਾਮ ਦੇ ਦਿੱਤਾ ਸੱਤਵਾਂ ਦਰਿਆ। ਮੈਂ ਇਸ ਚੀਜ਼ ਨਾਲ ਸਹਿਮਤ ਨਹੀਂ ਹਾਂ ਵੀ ਇੰਨੀ ਰੇਸ਼ੋ ਨਹੀਂ। ਅਨਸੋਸ਼ਲ, ਮੈਂ ਅਨਸੋਸ਼ਲ ਐਲੀਮੈਂਟਸ ਹੀ ਕਵਾਂਗਾ ਇਸ ਤਰ੍ਹਾਂ ਦੇ, ਜਿਹੜਾ ਉਸ ਤਰ੍ਹਾਂ ਦੇ ਬੱਚੇ ਨੂੰ ਫਿਰ ਚਿੜਾਉਂਦੇ ਆ ਬਾਹਰ ਵੀ ਇਹ ਕੁੜੀਆਂ ਵਰਗਾ ਯਾਰ।
ਕੁੜੀਆਂ ਵਰਗਾ।
ਹਨਾ, ਇਹਦੇ ਲੱਛਣ ਕੁੜੀਆਂ ਵਾਲੇ ਆ। ਉਹ ਦੂਜਾ ਹੋਇਆ।
ਹਾਂ, ਦੂਜਾ।
ਆਹ ਨਵਾਂ ਹੀ ਨਾਂ ਕੱਢਤਾ ਸਟੂਲੇ ਵਾਲਾ।
ਸਟੂਲੇ ਆ, ਜ਼ਿਆਦਾ ਹੁਣ ਇਹੀ ਗੱਲ।
ਇਹ ਹੁਣ ਇੱਕ ਬਹੁਤ ਵੱਡੇ ਫਿਲਾਸਫਰ ਨੇ ਕੱਢਤਾ। ਹਾਂ ਯਾਰ, ਮੈਨੂੰ ਵੀ ਇਹ ਲੱਗਦਾ ਜੋ ਇਹ ਵਿਚਾਰਾ ਨਾ ਹੀ ਹੋਵੇ, ਫਿਰ ਉਹਦੇ ਆਸ-ਪਾਸ ਐਨਵਾਇਰਮੈਂਟ ਇਸ ਤਰ੍ਹਾਂ ਖੜਾ ਕਰ ਦੋਗੇ, ਹਨਾ, ਉਹ ਸੰਭਲਣ ਦੀ ਕੋਸ਼ਿਸ਼ ਵੀ ਹੋ ਸਕਦਾ ਹੈ, ਕੁਛ ਨਾ ਕੁਛ 1% ਚਾਂਸ ਹੁੰਦਾ ਕਿ ਉਹ ਉਧਰ ਲੁੜਕ ਜੇ ਵੀ ਯਾਰ ਹੈ। ਜਿਵੇਂ ਸਪੋਜ਼ ਕਿ ਕਿਸੇ ਨੂੰ ਆਪਾਂ ਵਹਿਮ ਪਾਉਣਾ ਹੋਵੇ ਕਿਸੇ ਗੱਲ ਦਾ, ਜੇ 10 ਜਣੇ ਵਹਿਮ ਪਾ ਦੇਣ ਤੇ 11ਵੇਂ ਜਣੇ ਦੇ ਪ੍ਰਤੀ ਉਹ ਮੰਨਣ ਲੱਗ ਜਾਂਦਾ ਕਿ ਯਾਰ ਮੈਨੂੰ ਇੱਕ ਵਾਰੀ ਡਾਕਟਰ ਕੋਲ ਜਾਣਾ।
ਵਹਿਮ ਪਾਉਣਾ।
ਸਾਡੇ ਇੱਕ ਸਾਈਕੋਲੋਜੀ ਦੀ ਭਾਸ਼ਾ 'ਚ PTSD ਕਹਿੰਦੇ ਆ, ਪਾਸਟ ਟਰਾਮਾ ਸਟ੍ਰੈਸ ਡਿਸਆਰਡਰਸ। ਜੇ ਕਿਸੇ ਚੀਜ਼ ਨੂੰ, ਇਮੋਸ਼ਨ ਨੂੰ ਤੁਸੀਂ ਦਬਾਉਂਦੇ ਰਹਿੰਦੇ ਹੋ, ਦਬਾਉਂਦੇ ਰਹਿੰਦੇ ਹੋ, ਤਾਂ ਉਹ ਕਿਸੇ ਨਾ ਕਿਸੇ ਕਿਸੇ ਵੀ ਰੂਪ 'ਚ ਬਿਹੇਵੀਅਰ, ਕਿਸੇ ਵੀ ਬਿਹੇਵੀਅਰ 'ਚ ਉਹ ਬਦਲ ਸਕਦਾ। ਉਹ ਡਬਲ ਪਰਸਨੈਲਿਟੀ ਡਿਸਆਰਡਰ 'ਚ ਵੀ ਆ ਸਕਦਾ। ਉਹ ਕਹਿੰਦੇ ਵੀ ਇੱਕ ਬੰਦੇ 'ਚ ਦੋ ਰੂਪ ਆਉਂਦੇ, ਜਿਵੇਂ ਬੰਦੇ ਦਾ ਤੇ ਬੁੜੀ ਦਾ। ਆਪਦੇ ਨਜ਼ਦੀਕੀ ਕਿਸੇ ਨੇ, ਕਲੋਜ਼ ਵਨ ਨੇ ਉਸ ਵਿਅਕਤੀ ਦਾ, ਉਸ ਬੱਚੇ ਦਾ ਸਰੀਰਕ ਸ਼ੋਸ਼ਣ ਕੀਤਾ।
ਸ਼ੋਸ਼ਣ ਕੀਤਾ, ਅਕਸਰ ਆ ਜਾਂਦੇ ਖਬਰਾਂ 'ਚ।
ਉਸ ਸਮੇਂ ਜਦੋਂ ਸਰੀਰਕ ਸ਼ੋਸ਼ਣ ਹੋ ਰਿਹਾ ਹੁੰਦਾ, ਬੋਡੀ ਤਾਂ ਫਰੀਜ਼ ਹੋ ਰਹੀ ਹੁੰਦੀ ਹੈ, ਬੋਡੀ ਤਾਂ ਹਲਦੀ ਨਹੀਂ ਬੱਚੇ ਦੀ, ਲੇਕਿਨ ਉਹਦੇ ਬਾਕੀ ਸਾਰੇ ਸਰੀਰ ਦੇ ਅੰਗ ਉਨੇ ਭੱਜਣ ਦੀ ਕੋਸ਼ਿਸ਼ ਕਰਦੇ ਆ, ਤੋੜਨ ਦੀ ਕੋਸ਼ਿਸ਼ ਕਰਦੇ ਆ। ਉਹ ਸਾਰਾ ਕੁਝ ਜਿਵੇਂ ਬੇਟੇ ਦਾ ਕੋਈ ਮੁੰਡੇ ਦਾ ਨਾਂ ਕੁੜੀਆਂ ਵਾਲਾ ਨਾਂ ਰੱਖ ਕੇ ਲਾਡੋ ਕਹੀ ਜਾਣਗੇ, ਸੋ ਕਹੀ ਜਾਣਗੇ। ਤੁਸੀਂ ਪਰਸੈਪਸ਼ਨ ਬਣਾ ਦਿੰਦੇ ਹੋ ਉਹਦੀ। ਬਹੁਤ ਸਾਰੇ ਬੱਚੇ ਨਹੁੰ ਪਾਲਿਸ਼ਾਂ ਤੱਕ ਲਵਾਉਂਦੇ ਆ।
ਲਾਉਂਦੇ ਆ, ਬਿਲਕੁਲ।
ਹਨਾ, ਬਰਾਬਰ ਮਾਂ ਦੇ ਆਪਦੇ ਉਹ ਲਿਪਸਟਿਕਾਂ ਲਾਉਣ ਲੱਗ ਜਾਣਗੇ। ਉਹਦਾ ਤੁਹਾਨੂੰ ਖੁਸ਼ ਲੱਗਦਾ, ਬਹੁਤ ਵਧੀਆ ਗੱਲ ਹੈ। ਲੇਕਿਨ ਉਹ ਲੈਟਰ ਔਨ ਕੀ ਹੁੰਦਾ ਹੈ ਕਿ ਤੁਹਾਡੀ ਉਹ ਪਰਸਨੈਲਿਟੀ ਦਾ ਹਿੱਸਾ ਬਣ ਜਾਂਦਾ, ਉਹ ਪਰਸੀਵ ਕਰ ਲੈਂਦਾ ਕਿਤੇ ਨਾ ਕਿਤੇ, ਉਹ ਸਬਕੌਂਸ਼ੀਅਸ ਮਾਈਂਡ 'ਚ ਉਹ ਬਿਠਾ ਲੈਂਦਾ ਕਿ ਮੇਰੇ 'ਚ ਲੜਕੀ ਹੈ।
ਲੜਕੀ ਹੈ।
ਵੀ ਮੈਂ ਵੀ ਲੜਕੀਆਂ ਵਾਲੇ ਗੁਣ, ਮੈਂ ਵੀ ਉਵੇਂ ਗੱਲ ਕਰਾਂ, ਲੜਕੀਆਂ 'ਚ ਬੈਠਦਾ ਹੈ, ਲੜਕੀਆਂ ਵਾਲੀ ਤਰ੍ਹਾਂ ਗੱਲ ਕਰਦਾ ਹੈ। ਤੇ ਉਹ ਜਦੋਂ ਸੋਸ਼ਲ ਨਹੀਂ ਹੁੰਦਾ, ਉਹ ਫਿਰ ਪਿੰਡ ਦੇ ਲੋਕ ਜਾਂ ਸ਼ਹਿਰ ਦੇ ਲੋਕ, ਕੋਰਨਰ ਤੇ ਖੜੇ ਲੋਕ ਉਹਨੂੰ ਜਦੋਂ ਟੀਜ਼ ਕਰਦੇ, ਉਹ ਕਰਦੇ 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 ਫਿਰ ਉਹ ਤੁਹਾਡੇ ਤੋਂ ਦੂਰ ਹੋਈ ਜਾਣਗੇ। ਉਹਨਾਂ ਨੂੰ ਲੱਗੂ ਯਾਰ ਵੀ ਮੇਰੇ ਵਰਗਾ ਜਿਹਾ ਕੋਈ ਬੰਦਾ ਮਿਲੇ ਨਾ, ਮੈਂ ਉਹਦੇ ਨਾਲ ਆਪਣਾ ਦੁੱਖੜਾ ਰੋਵਾਂ।
ਰੋਵਾਂ।
ਹਨਾ, ਜਿਹੜਾ ਇਸ ਤਰ੍ਹਾਂ ਦਾ।
ਔਰ ਕਦੇ ਵੀ ਇੱਕ ਜ਼ਿੰਦਗੀ 'ਚ ਗੱਲ ਯਾਦ ਰੱਖਿਓ, ਕਦੇ ਵੀ ਆਪਣੇ ਬੱਚੇ ਨੂੰ ਇਹ ਗੱਲ ਨਾ ਕਹੋ ਕਿ ਮੈਨੂੰ ਲੱਗਦਾ ਤੂੰ ਕੁੜੀਆਂ ਵਰਗਾ ਹੈ। ਹੋ ਸਕਦਾ ਤੁਹਾਡਾ ਇਹ ਸ਼ਬਦ ਵੀ ਉਹਨੂੰ ਕੁੜੀਆਂ ਵਰਗਾ ਬਣਾ ਜਾਵੇ। ਆਨਸਰ ਹੋਊਗਾ, ਪਰ ਬੱਚੇ ਨੂੰ ਆਪਣੇ ਇੰਡੀਆ ਦੇ ਵਿੱਚ ਕੀ ਹੈ ਕਿ ਸੈਕਸ ਪ੍ਰਤੀ ਐਜੂਕੇਸ਼ਨ ਨਹੀਂ ਹੈ ਪ੍ਰੋਪਰ। ਔਰ ਜੋ ਤੁਸੀਂ ਕਹਿੰਦੇ ਵੀ ਸੈਕਸ ਤਾਂ ਬਹੁਤ, ਬੱਚੇ ਨੂੰ ਤਾਂ ਕਹਿੰਦੇ ਵੀ ਸੈਕਸ ਤਾਂ ਬਹੁਤ ਘਟੀਆ ਚੀਜ਼ ਹੈ, ਇਹਦੇ ਬਾਰੇ ਗੱਲ ਨਹੀਂ ਕਰਨੀ, ਪਾਪ ਹੋ ਜਾਊਗਾ, ਉਹ ਹੋ ਜਾਊਗਾ, ਬਹੁਤ ਵੱਡੇ ਲੈਵਲ ਤੱਕ ਗੱਲ ਲੈ ਜਾਂਦੇ ਹੋ। ਆਪ ਤੁਸੀਂ ਕਰੀ ਤਾਂ ਇਸ ਤਰ੍ਹਾਂ ਲੋਕਾਂ ਨੂੰ ਜਾਣਾ ਚਾਹੀਦਾ, ਮੈਡੀਕਲ ਵਾਲੇ ਪਾਸੇ ਜਾਣਾ ਚਾਹੀਦਾ। ਇਹ ਨਹੀਂ ਹੈਗਾ ਵੀ ਇਹਦਾ ਕੋਈ ਹੱਲ ਨਹੀਂ, ਹਰ ਚੀਜ਼ ਦਾ ਹੱਲ ਹੁੰਦਾ। ਜੇ ਕੋਈ ਲੋਕਾਂ ਨੇ ਕੈਂਸਰ ਦਾ ਹੱਲ ਲੱਭ ਲਿਆ ਤਾਂ ਫਿਰ
ਉਹੀ ਨੇ ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਇਸ ਸਮੇਂ ਪੰਜਾਬ ਦੇ ਵਿੱਚ ਜਿੱਥੇ ਛੇਵਾਂ ਦਰਿਆ ਨਸ਼ਿਆਂ ਦਾ ਵਹਿ ਰਿਹਾ ਤੇ ਸੱਤਵਾਂ ਦਰਿਆ ਜੋ ਅੱਜ ਕੱਲ ਨਜ਼ਰ ਆ ਰਿਹਾ ਕਿ ਲੜਕੇ ਨੇ ਜਿਹੜੇ ਆਪਣੇ ਆਪ ਨੂੰ ਔਰਤਾਂ ਵਾਂਗੂ ਮਹਿਸੂਸ ਕਰ ਰਹੇ ਨੇ। ਇਸ ਮੁੱਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਪ੍ਰਿਤਪਾਲ ਜੀ ਮੌਜੂਦ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡਾ khabarnama ਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, ਅਕਸਰ ਹੀ ਤੁਸੀਂ ਇਹ ਕਾਫੀ ਮੁੱਦਾ ਭਖਿਆ ਹੋਇਆ ਹੈ, ਬੱਚੇ ਲੜਕੇ ਨੇ ਆਪਣੇ ਆਪ ਨੂੰ ਫੀਲ ਕਰ ਰਹੇ ਸੀ ਲੜਕੀਆਂ ਨੇ, ਤੇ ਜੇ ਆਪਾਂ ਸਿੱਧੇ ਤੌਰ ਤੇ ਕਹੀਏ ਉਹਨੂੰ ਕਾਫੀ ਭਾਸ਼ਾ ਦੇ ਵਿੱਚ ਕੋਈ ਸਟੋਲਨ ਕਹਿ ਦਿੰਦਾ, ਕੋਈ ਉਹਨਾਂ ਨੂੰ ਟੈਂਪੂ ਕਹਿੰਦਾ। ਇਹ ਚੀਜ਼ ਬੜੀ ਅੱਜ ਕੱਲ ਚਰਚਾ ਦਾ ਵਿਸ਼ਾ ਬਣੀ ਹੈ। ਇਹ ਕਾਰਨ ਕੀ ਰਹਿੰਦਾ ਜਿਹੜਾ ਇਹ ਬੱਚੇ ਆਪਣੇ ਆਪ ਨੂੰ ਵਧੀਆ ਮੁੰਡੇ ਹੁੰਦੇ ਹੋਏ ਇਹ ਮਹਿਸੂਸ ਕਰ ਰਹੇ ਨੇ?
ਇੱਕ ਗੱਲ ਤਾਂ ਹੈ ਕਿ ਪਹਿਲੀ ਗੱਲ ਜਿਹੜੀ ਤੁਹਾਡੀ ਕੱਟਾਂਗੇ, ਛੇਵਾਂ ਸੱਤਵੇਂ ਦਰਿਆ ਵਾਲੀ ਤਾਂ ਗੱਲ ਨਹੀਂ ਹੈਗੀ। ਠੀਕ ਹੈ, ਕਿਉਂਕਿ ਸੋਸ਼ਲ ਮੀਡੀਆ ਆ ਗਿਆ, ਹਰ ਚੀਜ਼ ਵਿਜ਼ੀਬਲ ਹੋ ਗਈ। ਪਹਿਲਾਂ ਉਹ ਬੱਚੇ ਦਿਖਦੇ ਨਹੀਂ ਸੀ, ਹੁਣ ਉਹ ਦਿਖਣ ਲੱਗ ਗਏ।
ਦਿਖਣ ਲੱਗ ਗਏ। ਜਾਣੀ ਕਿ ਕਹਿ ਸਕਦੇ ਹੋ ਪਹਿਲਾਂ ਵੀ ਇਹ ਚੀਜ਼ ਸੀ।
ਪਹਿਲਾਂ ਵੀ ਸੀਗਾ, ਹਰ ਪਿੰਡ 'ਚ ਇੱਕ ਅੱਧਾ ਮੁੰਡਾ ਹੁੰਦਾ ਸੀ ਇਸ ਤਰ੍ਹਾਂ। ਠੀਕ ਹੈ, ਉਹਦੀ ਚਾਲ ਲੜਕੀਆਂ ਵਰਗੀ ਸੀ, ਗੱਲ ਲੜਕੀਆਂ ਵਰਗਾ ਕਰਦਾ ਸੀ, ਸਾਰੀਆਂ ਚੀਜ਼ਾਂ ਹੁੰਦੀਆਂ ਸੀ। ਤੇ ਇਹ ਹੁਣ ਜਦੋਂ ਦਿਖਣ ਲੱਗ ਗਿਆ, ਫਿਰ ਹੁਣ ਕਈ ਯੂਟਿਊਬਰ ਜਿਹੜੇ ਹੈਗੇ ਆ, ਸੋਸ਼ਲ ਵਰਕਰ ਜਿਹੜੇ, ਉਹਨਾਂ ਨੇ ਐਵੇਂ ਇਸ ਦਾ ਨਾਮ ਦੇ ਦਿੱਤਾ ਸੱਤਵਾਂ ਦਰਿਆ। ਮੈਂ ਇਸ ਚੀਜ਼ ਨਾਲ ਸਹਿਮਤ ਨਹੀਂ ਹਾਂ ਵੀ ਇੰਨੀ ਰੇਸ਼ੋ ਨਹੀਂ ਹੈਗੀ ਜਿਹਨੂੰ ਤੁਸੀਂ 1% ਚ ਗਿਣ ਲਓ, ਉਹਨੂੰ ਅੱਧੇ ਪਰਸੈਂਟ ਚ ਗਿਣ ਲਓ, ਇੰਨਾ ਨਹੀਂ ਹੈ।
ਜਾਣੀ ਕਿ ਆਪਾਂ ਕਹਿ ਸਕਦੇ ਹਾਂ ਵੀ ਇੰਨਾ ਨਹੀਂ ਹੈਗਾ।
ਔਰ ਜਨਰਲੀ ਤੌਰ ਤੇ ਇੱਕ ਪਰਸੈਪਸ਼ਨ ਹੈ। ਤੁਸੀਂ ਇੱਕ ਟ੍ਰੇਨ ਦੇ ਬੰਦੇ ਨੂੰ ਕਹਿ ਦਿਓ ਵੀ ਯਾਰ ਇਹ ਤਾਂ ਦੂਜਾ ਹੈ,
ਚਾਲ ਢਾਲ ਵੇਖ ਕੇ ਗੱਲ ਕਹਿ ਦਿੰਦਾ।
ਉਹ ਨਾ ਚਾਲ ਢਾਲ ਨਾ ਕੁਛ ਹੈ, ਜਨਰਲ ਕਹਿ ਦਿਓ ਤੁਸੀਂ, ਇੱਕ ਬਾਅਦ 'ਚ ਤੁਹਾਡੀ ਓਰੀਐਂਟੇਸ਼ਨ ਉਹਦੇ ਪ੍ਰਤੀ ਹੋਰ ਹੋਣ ਲੱਗ ਜੂਗੀ। ਤੁਸੀਂ ਵੱਲ ਦੇਖ ਕੇ ਉਵੇਂ ਹੀ ਕਰਨਾ, ਉਵੇਂ ਹੀ ਸੋਚਣ ਲੱਗ ਜਾਓਗੇ ਵੀ ਹਾਂ ਯਾਰ ਮੈਨੂੰ ਵੀ ਇਹ ਲੱਗਦਾ। ਜੋ ਵਿਚਾਰਾ ਨਾ ਹੀ ਹੋਵੇ, ਫਿਰ ਉਹਦੇ ਆਸ-ਪਾਸ এনवायरमेंਟ ਇਸ ਤਰ੍ਹਾਂ ਖੜਾ ਕਰ ਦੋਗੇ, ਹਨਾ, ਉਹ ਸੰਭਲਣ ਦੀ ਕੋਸ਼ਿਸ਼ ਵੀ ਹੋ ਸਕਦਾ ਹੈ, ਕੁਛ ਨਾ ਕੁਛ 1% ਚਾਂਸ ਹੁੰਦਾ ਕਿ ਉਹ ਉਧਰ ਲੁੜਕ ਜੇ ਵੀ ਯਾਰ ਹੈ। ਜਿਵੇਂ ਸਪੋਜ਼ ਕਿ ਕਿਸੇ ਨੂੰ ਆਪਾਂ ਵਹਿਮ ਪਾਉਣਾ ਹੋਵੇ ਕਿਸੇ ਗੱਲ ਦਾ, ਜੇ 10 ਜਣੇ ਵਹਿਮ ਪਾ ਦੇਣ ਤੇ 11ਵੇਂ ਜਣੇ ਦੇ ਪ੍ਰਤੀ ਉਹ ਮੰਨਣ ਲੱਗ ਜਾਂਦਾ ਕਿ ਯਾਰ ਮੈਨੂੰ ਇੱਕ ਵਾਰੀ ਡਾਕਟਰ ਕੋਲ ਜਾਇਆ ਆਉਣਾ।
ਵਹਿਮ ਪਾਉਣਾ। ਜਾਇਆ।
ਇਸੇ ਤਰ੍ਹਾਂ ਜਿਹੜੀ ਗੱਲ ਕਰਦੇ ਆ, Gay ਨੂੰ ਕਮਿਊਨਿਟੀ ਕਿਹਾ ਜਾਂਦਾ, ਇਹ ਅਸਲ ਜਦੋਂ ਇਸ ਨੂੰ ਇਹਨਾਂ ਦੀ ਸਪੈਸ਼ਲ ਧਾਰਾ ਇਹਨਾਂ ਨੂੰ ਮਿਲ ਗਈ, ਜਦੋਂ ਆਜ਼ਾਦੀ ਮਿਲ ਗਈ, ਇਹਨਾਂ ਨੂੰ ਐਕਸੈਪਟੈਂਸ ਮਿਲ ਗਈ, ਉਸ ਤੋਂ ਬਾਅਦ ਇਹ ਥੋੜੇ ਜਿਹੇ ਜ਼ਿਆਦਾ ਓਪਨ ਹੋ ਗਏ।
ਉੱਪਰ ਹੋ ਗਏ।
ਆਜ਼ਾਦੀ ਹੋ ਗਈ, ਹਨਾ, LGBT ਜਿਹੜੀ ਇਹਨਾਂ ਨੂੰ ਦੀ ਧਾਰਾ ਵਿੱਚ ਆਏ ਜਦੋਂ ਇਹ। ਔਰ ਉਸ ਤੋਂ ਬਾਅਦ ਇਹ ਸੋਸ਼ਲ ਮੀਡੀਆ 'ਚ ਜਾਂ ਕੁਝ ਸੋਸ਼ਲ ਮੀਡੀਆ ਪਲੇਟਫਾਰਮ ਸੀਗੇ, ਉਹਨਾਂ ਨੇ ਇਹਨੂੰ ਹਾਈਲਾਈਟ ਕੀਤਾ, ਉਹਨਾਂ ਦੀ ਆਜ਼ਾਦੀ ਦਾ ਮਸਲਾ, ਸਾਰੀ ਚੀਜ਼ਾਂ ਹੈ। ਇਹ ਵਾਹਿਯਾਤ ਚੀਜ਼ਾਂ।
ਬਿਲਕੁਲ, ਕਿਉਂਕਿ ਉਹੀ ਨਾ ਕਿ
ਇਹਨਾਂ ਨੂੰ ਵਾਹਿਯਾਤ ਚੀਜ਼ਾਂ ਨੂੰ ਨਾ ਤਾਂ ਉਹਨੂੰ ਦਿਖਾਉਣਾ ਚਾਹੀਦਾ ਸੀ, ਇਹ ਕੁਝ ਨਹੀਂ ਸੀ। ਦੂਸਰਾ ਜਿਹੜੀ ਗੱਲ ਕਰਦੇ ਹਾਂ ਵੀ ਗੇ ਹੁੰਦੇ ਕਿਉਂ ਐ, ਇਹਦੇ 'ਚ ਇੱਕ ਤਾਂ ਹੈ ਬਾਇਓਲੋਜੀਕਲ ਕਾਰਨ, ਵੀ ਹੋ ਸਕਦਾ ਉਹਦਾ ਬ੍ਰੇਨ ਦਾ ਕੁਝ ਪਾਰਟ ਇਸ ਤਰ੍ਹਾਂ ਦਾ ਡਿਵੈਲਪ ਹੋਇਆ ਹੋਵੇ। ਇੱਕ ਕਾਰਨ ਇਹ ਮੰਨਦੇ ਹੋ। ਦੂਸਰਾ ਜੈਨੇਟਿਕ ਹੈ। ਤੀਸਰਾ ਸੋਸ਼ਲ ਹੈ। ਸੋਸ਼ਲ ਜਿਹੜਾ ਸਭ ਤੋਂ ਵੱਡਾ ਮੰਨਿਆ ਜਾਂਦਾ। ਸਾਡੇ ਇੱਕ ਸਾਈਕੋਲੋਜੀ ਦੀ ਭਾਸ਼ਾ 'ਚ PTSD ਕਹਿੰਦੇ ਆ, ਪਾਸਟ ਟਰਾਮਾ ਸਟ੍ਰੈਸ ਡਿਸਆਰਡਰਸ। ਜੇ ਕਿਸੇ ਚੀਜ਼ ਨੂੰ, ਇਮੋਸ਼ਨ ਨੂੰ ਤੁਸੀਂ ਦਬਾਉਂਦੇ ਰਹਿੰਦੇ ਹੋ, ਦਬਾਉਂਦੇ ਰਹਿੰਦੇ ਹੋ, ਤਾਂ ਉਹ ਕਿਸੇ ਨਾ ਕਿਸੇ ਕਿਸੇ ਵੀ ਰੂਪ 'ਚ ਬਿਹੇਵੀਅਰ, ਕਿਸੇ ਵੀ ਬਿਹੇਵੀਅਰ 'ਚ ਉਹ ਬਦਲ ਸਕਦਾ। ਉਹ ਡਬਲ ਪਰਸਨੈਲਿਟੀ ਡਿਸਆਰਡਰ 'ਚ ਵੀ ਆ ਸਕਦਾ। ਉਹ ਕਹਿੰਦੇ ਵੀ ਇੱਕ ਬੰਦੇ 'ਚ ਦੋ ਰੂਪ ਆਉਂਦੇ, ਜਿਵੇਂ ਬੰਦੇ ਦਾ ਤੇ ਬੁੜੀ ਦਾ। ਆਵਾਜ਼ਾਂ ਕੱਢਣ ਲੱਗ ਵੀ ਹੁਣ ਫਲਾਣਾ ਆ ਗਿਆ ਮੇਰੇ 'ਚ।
ਆਵਾਜ਼ਾਂ ਕੱਢਣ ਲੱਗ ਜਾਂਦੇ, ਬਿਲਕੁਲ। ਇਦਾਂ ਗਾਇਕ ਵੀ ਹੈਗੇ, ਹਾਂ, ਕੱਢਦੇ ਆ, ਬਿਲਕੁਲ।
ਨਹੀਂ, ਉਹ ਜਦੋਂ ਭੂਤ ਆਉਂਦੇ ਇਹਨਾਂ 'ਚ ਤੇ ਉਹ ਆਵਾਜ਼ਾਂ ਕੱਢਦੇ, ਫਲਾਣਾ ਆ ਗਿਆ। ਮੈਂ ਕਈ ਵਾਰ ਦੇਖਿਆ ਪਾਰਟਿਕੂਲਰ ਲੇਡੀਜ਼ ਵੀ ਬੰਦਿਆਂ ਵਾਲੀ ਆਵਾਜ਼ਾਂ, ਲੱਗਦਾ ਵੀ ਉਹ ਬੰਦਿਆਂ ਵਾਲੀ ਤਰ੍ਹਾਂ ਆਵਾਜ਼ਾਂ ਕੱਢ ਰਿਹਾ। ਰਾਈਟ। ਕਈ ਫਿਲਮਾਂ ਵੀ ਤੁਸੀਂ ਦੇਖੀਆਂ ਹੋਣੀਆਂ ਇਸ ਤਰ੍ਹਾਂ ਦੀਆਂ, ਤਿੰਨ ਚਾਰ ਫਿਲਮਾਂ ਇਸ ਤਰ੍ਹਾਂ ਸਾਊਥ ਦੀਆਂ ਫਿਲਮਾਂ ਬਣੀਆਂ ਉਹਦੇ ਉੱਤੇ। ਉਹ ਇੱਕ ਬੰਦੇ ਜਦੋਂ ਪਹਿਲਾਂ ਨਾਰਮਲ ਟੁਰਿਆ ਜਾਂਦਾ, ਫਿਰ ਇੱਕਦਮ ਉਹ 'ਚੋਂ ਇੱਕਦਮ ਉਹ ਆਉਂਦੀ ਤੇ ਫਿਰ ਉਹ ਪੂਰਾ ਹੁੜਦੰਗੀ ਬਣ ਜਾਂਦਾ, ਆਊਟ ਆਫ ਕੰਟਰੋਲ।
ਇੱਕਦਮ ਹੋ ਜਾਂਦਾ। ਹੂੰ ਹੂੰ
ਉਹ 'ਚੋਂ ਤਾਕਤ ਹੀ ਇੰਨੀ ਆ ਜਾਂਦੀ ਹੈ ਕਿ ਉਹ ਕੀ ਕੁਛ ਹੀ ਕਰ ਜਾਂਦਾ ਹੈਗਾ, ਉਹ ਕੋਈ ਵੀ ਕਰਪਸ਼ਨ ਨੂੰ ਦੇਖਦਾ ਜਦੋਂ। ਤਾਂ ਇਸ ਤਰ੍ਹਾਂ ਦੀ ਇੱਕ ਪਰਸਨੈਲਿਟੀ, ਇਹ ਵੀ ਇੱਕ ਪਰਸਨੈਲਿਟੀ ਡਿਵੈਲਪ ਹੁੰਦੀ ਹੈ।
ਹੈਗੀ ਜਾਣੀ ਕਿ ਇਹ ਚੀਜ਼।
ਹਾਂ, ਇਹ ਪਰਸਨੈਲਿਟੀ ਡਿਵੈਲਪ ਹੋ ਜਾਂਦੀ ਹੈ। ਮੈਂ ਹੈ ਤਾਂ ਸਿਰਿਆ ਹੀ ਨਹੀਂ ਕਹਿ ਸਕਦਾ ਸੀ ਵੀ ਗੇ ਨਹੀਂ ਹੈਗਾ। ਗੇ ਹੈ, ਪਰ ਇੰਨਾ ਨਹੀਂ ਹੈ ਜਿੰਨਾ ਤੁਸੀਂ ਕਹਿ ਰਹੇ ਹੋ, ਵੀ ਜਿੰਨਾ ਸਤਵਾਂ ਦਰਿਆ ਦਾ ਕਹਿਣ ਦਾ ਭਾਵ ਕੁਝ ਹੋਰ
ਕਿਉਂਕਿ ਹੈ ਨਾ, ਹੁਣ ਆਪਸ ਵਿੱਚ ਹੁਣ ਸੋਸ਼ਲ ਮੀਡੀਆ ਦਾ
ਨਹੀਂ, ਉਹ ਇੱਕ ਸਟਿਗਮਾ ਦੇਤਾ, ਇੱਕ ਤਕੀਆ ਕਲਾਮ ਬਣਾਤਾ ਤੁਸੀਂ ਵੀ ਇਹਦਾ ਬਹੁਤ ਹੋ ਗਿਆ, ਬਹੁਤ ਹੋ ਗਿਆ। ਤੁਸੀਂ ਕਾਊਂਟ ਕਰਕੇ ਦੱਸ ਦਿਓ ਕਿੰਨੇ ਹੋ ਗਏ, ਉਹਦੀ ਰੇਸ਼ੋ ਘਟਾ ਲਓ। ਜਿਵੇਂ ਇੱਕ ਟਾਈਮ ਦੇ ਉੱਤੇ ਕੈਂਸਰ ਵਾਲਿਆਂ ਹੋਇਆ ਵੀ ਯਾਰ ਕੈਂਸਰ ਤਾਂ ਲਗਭਗ 10% ਹੋ ਗਿਆ, ਬਹੁਤ ਕੈਂਸਰ ਹੋ ਗਿਆ। ਜਦੋਂ ਉਹਦੀ ਰੇਸ਼ੋ ਕੱਢੀ, ਰੇਸ਼ੋ ਜਿੰਨੀ ਪ੍ਰਚਾਰੀ ਗਈ ਸੀ ਉਨੀ ਨਹੀਂ ਸੀ, ਹਨਾ। ਤੇ ਇਸੇ ਤਰ੍ਹਾਂ ਗੇ ਹੈ। ਫਿਰ ਉਹਦੇ ਚ ਇੱਕ ਆਉਂਦਾ ਕਿ ਇਹ ਜਦੋਂ ਅਸੀਂ ਹੋਰ ਡੂੰਘਾਈ ਚ ਜਾਂਦੇ ਆ, ਜਦੋਂ ਬਚਪਨ ਚ ਬਹੁਤ ਸਾਰੇ ਬੱਚਿਆਂ ਨਾਲ ਤੁਸੀਂ ਉਹਨਾਂ ਦੀ ਜਦੋਂ ਉਹਨਾਂ ਨੂੰ ਹਿਪਨੋਟਾਈਜ਼ ਕਰਦੇ ਹੋ, ਉਹਨਾਂ ਨੂੰ ਇੱਕ ਸੋਮੈਟਿਕ ਐਕਸਪੀਰੀਅੰਸ ਇੱਕ ਟੈਕਨੀਕ ਹੈ ਸਾਈਕੋਥੈਰੇਪੀ ਦੀ, ਪੀਟਰ ਲਵਾਈਨ ਦੀ, ਜਾਂ PTSD ਦੇ ਕੁਝ ਹੈਗੇ ਨੇ, ਤਾਂ ਉਹਦੇ ਵਿੱਚ ਉਹ ਕੀ ਕਰਦੇ ਆ ਕਿ ਬੰਦੇ ਨੂੰ ਰਿਗਰੈਸ ਕਰਦੇ ਆ, ਕਰਦੇ ਕਰਦੇ ਉਸ ਪੁਆਇੰਟ ਤੇ ਲੈ ਜਾਂਦੇ ਆ ਜਿੱਥੋਂ ਇਹ ਪ੍ਰੋਬਲਮ ਸ਼ੁਰੂ ਹੋਈ ਸੀ।
ਸ਼ੁਰੂ ਹੋਈ ਸੀ।
ਰਾਈਟ। ਉਹ ਚ ਬਹੁਤ ਸਾਰੇ ਬੱਚਿਆਂ ਦਾ ਇਹ ਨਿਕਲਦਾ ਕਿ ਘਰ ਦੇ ਵਿੱਚ ਹੀ ਕਿਸੇ ਵਿਅਕਤੀ ਨੇ ਆਪਦੇ ਨਜ਼ਦੀਕੀ ਕਿਸੇ ਨੇ, ਕਲੋਜ਼ ਵਨ ਨੇ ਉਸ ਵਿਅਕਤੀ ਦਾ, ਉਸ ਬੱਚੇ ਦਾ ਸਰੀਰਕ ਸ਼ੋਸ਼ਣ ਕੀਤਾ ਹੁੰਦਾ।
ਸ਼ੋਸ਼ਣ ਕੀਤਾ, ਅਕਸਰ ਆ ਜਾਂਦੇ ਖਬਰਾਂ ਇੱਕ ਦਿਨ।
ਜਾਂ ਉਸ ਸਮੇਂ ਜਦੋਂ ਸਰੀਰਕ ਸ਼ੋਸ਼ਣ ਹੋ ਰਿਹਾ ਹੁੰਦਾ, ਬੋਡੀ ਤਾਂ ਫਰੀਜ਼ ਹੋ ਰਹੀ ਹੁੰਦੀ ਹੈ, ਬੋਡੀ ਤਾਂ ਹਲਦੀ ਨਹੀਂ ਬੱਚੇ ਦੀ, ਲੇਕਿਨ ਉਹਦੇ ਬਾਕੀ ਸਾਰੇ ਸਰੀਰ ਦੇ ਅੰਗ ਉਨੇ ਭੱਜਣ ਦੀ ਕੋਸ਼ਿਸ਼ ਕਰਦੇ ਆ, ਤੋੜਨ ਦੀ ਕੋਸ਼ਿਸ਼ ਕਰਦੇ ਆ, ਉਹ ਸਾਰਾ ਕੁਝ ਜਿਵੇਂ ਜਿਵੇਂ ਮੰਨ ਲਓ ਤੁਹਾਡੇ ਪਿੱਛੇ ਸ਼ੇਰ ਪੈ ਗਿਆ, ਕੁੱਤਾ ਪੈ ਗਿਆ, ਤੁਸੀਂ ਪੂਰੀ ਦੌੜ ਨਾਲ ਭੱਜੋਗੇ ਖਤਰੇ ਚੋਂ। ਬੱਚਾ ਖਤਰਾ ਮਹਿਸੂਸ ਕਰ ਰਿਹਾ ਹੁੰਦਾ ਓਨਾ ਹੀ, ਲੇਕਿਨ ਹਿੱਲ ਨਹੀਂ ਸਕਦਾ, ਉਹ ਫਰੀਜ਼ ਹੋ ਜਾਂਦਾ, ਸਾਰਾ ਕੁਝ ਸਹਿਨ ਕਰੀ ਜਾਂਦਾ ਹੁੰਦਾ। ਉਹ ਬਾਅਦ ਚ ਉਹਦੇ ਉਹ ਪਰਸਨੈਲਿਟੀ ਬਣਦੀ, ਉਹ ਦਬਦੀ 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 ਉਹ ਫਿਰ ਕਿਸੇ ਨਾ ਕਿਸੇ ਰੂਪ ਚ ਉਹ ਫਿਰ ਉਹਨੂੰ ਲੱਗਦਾ ਕਿ it's my need.
Need, ਬਿਲਕੁਲ।
ਉਹ ਉਹਨੂੰ ਨੀਡ ਚ ਕਨਵਰਟ ਕਰਨ ਦੀ ਕੋਸ਼ਿਸ਼ ਕਰਦਾ। ਰਾਈਟ, ਇਹ ਵੀ ਇੱਕ ਬਹੁਤ ਸਾਰੇ ਬੱਚਿਆਂ ਦਾ ਇਸ ਤਰ੍ਹਾਂ ਦਾ ਇਹ ਹਿਸਟਰੀ ਤੁਹਾਨੂੰ ਇਹ ਮਿਲ ਜੂਗੀ, ਕਲੋਜ਼ ਵਨ ਨੇ ਵੀ ਕਦੇ ਨਾ ਕਦੇ ਉਹਦੇ ਨਾਲ। ਫਿਰ ਦੂਸਰਾ, ਬਹੁਤ ਸਾਰੇ ਲੋਕ ਜਿਹੜੇ ਆ ਹੁਣ ਆਮ ਦੇਖਦੇ ਆ ਵੱਡੇ ਘਰਾਂ 'ਚ ਆਉਂਦਾ, ਛੋਟਿਆਂ 'ਚ ਨਹੀਂ ਸਗੋਂ ਵੱਡਿਆਂ 'ਚ ਹੁੰਦਾ ਕਿ ਮੁੰਡਿਆਂ ਦੇ ਕੁੜੀਆਂ ਵਾਲੇ ਕੱਪੜੇ ਪਵਾਈ ਜਾਣਗੇ।
ਹਾਂ, ਇਹ ਕਿਤੇ ਨਾ ਕਿਤੇ ਕਾਰਨ ਬਣਦਾ ਇਸ ਚੀਜ਼ ਦਾ ਵੀ।
ਪੋਨੀਆਂ ਕਰਾਈ ਜਾਣਗੇ, ਉਹਨੂੰ ਮੇਰੀ ਬਿੱਟੀ ਬਿੱਟੀ ਕਹੀ ਜਾਣਗੇ, ਮੇਰੀ ਬੇਟੀ, ਹਨਾ, ਬੇਟੇ ਦਾ ਮੁੰਡੇ ਦਾ ਨਾਂ ਕੁੜੀਆਂ ਵਾਲਾ ਨਾਂ ਰੱਖ ਕੇ ਲਾਡੋ ਕਹੀ ਜਾਣਗੇ, ਸੋ ਕਹੀ ਜਾਣਗੇ।
ਹਾਂ,
ਤੁਸੀਂ ਪਰਸੈਪਸ਼ਨ ਬਣਾ ਦਿੰਦੇ ਹੋ ਉਹਦੀ। ਬਹੁਤ ਸਾਰੇ ਬੱਚੇ ਨਹੁੰ ਪਾਲਿਸ਼ਾਂ ਤੱਕ ਲਵਾਉਂਦੇ ਆ, ਹਨਾ, ਬਰਾਬਰ ਮਾਂ ਦੇ ਆਪਦੇ ਉਹ ਲਿਪਸਟਿਕਾਂ ਲਾਉਣ ਲੱਗ ਜਾਣਗੇ।
ਲਾਉਂਦੇ ਆ, ਬਿਲਕੁਲ।
ਉਹਦਾ ਤੁਹਾਨੂੰ ਖੁਸ਼ ਲੱਗਦਾ, ਬਹੁਤ ਵਧੀਆ ਗੱਲ ਹੈ, ਲੇਕਿਨ ਉਹ ਲੈਟਰ ਔਨ ਕੀ ਹੁੰਦਾ ਕਿ ਤੁਹਾਡੀ ਉਹ ਪਰਸਨੈਲਿਟੀ ਦਾ ਹਿੱਸਾ ਬਣਦਾ।
ਬਿਲਕੁਲ।
ਹਨਾ, ਉਹ ਫਿਰ ਪਰਸੈਪਸ਼ਨ ਉਹ ਪਰਸੀਵ ਕਰ ਲੈਂਦਾ, ਕਿਤੇ ਨਾ ਕਿਤੇ ਉਹ ਸਬਕੌਂਸ਼ੀਅਸ ਮਾਈਂਡ 'ਚ ਉਹ ਬਿਠਾ ਲੈਂਦਾ ਕਿ ਮੇਰੇ 'ਚ ਲੜਕੀ ਹੈ,
ਲੜਕੀ ਹੈ,
ਵੀ ਮੈਂ ਵੀ ਲੜਕੀਆਂ ਵਾਲੇ ਗੁਣ, ਮੈਂ ਵੀ ਉਵੇਂ ਗੱਲ ਕਰਾਂ, ਲੜਕੀਆਂ 'ਚ ਬੈਠਦਾ, ਲੜਕੀਆਂ ਵਾਲੀ ਤਰ੍ਹਾਂ ਗੱਲ ਕਰਦਾ ਹੈ। ਤਾਂ ਉਹ ਜਦੋਂ ਸੋਸ਼ਲ ਨਹੀਂ ਹੁੰਦਾ, ਬੱਚਾ ਸਾਰਾ ਕੁਝ ਦੇਖਦਾ ਤਾਂ ਕਈ ਵਾਰੀ ਉਸ ਨੂੰ ਉਹ ਪਰਸਨੈਲਿਟੀ ਟੱਚ ਕਰ ਜਾਂਦੀ, ਇਹ ਪਰਸਨੈਲਿਟੀ ਬਹੁਤ ਵਧੀਆ। ਇਹ ਵੀ ਕਿਤੇ ਨਾ ਕਿਤੇ ਉਹਦੇ ਸਬਕੌਂਸ਼ੀਅਸ ਮਾਈਂਡ 'ਚ ਉਹਦਾ ਸੁਭਾਅ ਦਾ ਹਿੱਸਾ ਬਣ ਜਾਂਦਾ। ਫਿਰ ਉਹ ਜਦੋਂ ਇਸ ਤਰ੍ਹਾਂ ਹਰਕਤਾਂ ਕਰਦਾ ਹੈ, ਜਿਹੜੇ ਬਾਹਰ ਇਸ ਤਰ੍ਹਾਂ ਦੇ ਬੈਡ ਐਲੀਮੈਂਟ ਜਾਂ ਅਨਸੋਸ਼ਲ, ਮੈਂ ਅਨਸੋਸ਼ਲ ਐਲੀਮੈਂਟਸ ਹੀ ਕਹਾਂਗਾ ਇਸ ਤਰ੍ਹਾਂ ਦੇ, ਜਿਹੜਾ ਉਸ ਤਰ੍ਹਾਂ ਦੇ ਬੱਚੇ ਨੂੰ ਫਿਰ ਚਿੜਾਉਂਦੇ ਆ ਬਾਹਰ ਵੀ ਇਹ ਕੁੜੀਆਂ ਵਰਗਾ ਯਾਰ, ਹਨਾ, ਇਹਦੇ ਲੱਛਣ ਕੁੜੀਆਂ ਵਾਲੇ ਆ, ਉਹ ਦੂਜਾ ਹੋਇਆ, ਆਹ ਨਵਾਂ ਹੀ ਨਾਂ ਕੱਢਤਾ ਸਟੂਲੇ ਵਾਲਾ, ਠੀਕ ਹੈ, ਇਹ ਹੁਣ ਇੱਕ ਬਹੁਤ ਵੱਡੇ ਫਿਲਾਸਫਰ ਨੇ ਕੱਢਤਾ।
ਕੁੜੀਆਂ ਵਰਗਾ, ਹਾਂ, ਦੂਜਾ ਸਟੂਲੇ ਆ ਜ਼ਿਆਦਾ ਹੁਣ ਇਹੀ ਗੱਲ ਚੱਲ। ਹਾਂ,
ਉਹ ਸਾਲੀ ਹੁਣ ਇਹ ਜਿਹੜੀ ਸਮੱਸਿਆ ਹੈ ਨਾ ਜਿਹੜੀ, ਇਹ ਕਿਤੇ ਨਾ ਕਿਤੇ ਸਮਾਜ ਦੇ ਵਿੱਚੋਂ ਬਹੁਤ ਸਾਰੀਆਂ ਪਰਸਨੈਲਿਟੀਆਂ ਸੀ।
ਹਾਂ,
ਮੰਨ ਲਓ ਤੁਸੀਂ ਹੋ, ਤੁਸੀਂ ਪੱਤਰਕਾਰ ਬਣੇ ਹੋ, ਹਨਾ, ਤੁਸੀਂ ਪੱਤਰਕਾਰ ਕਿਉਂ ਬਣੇ? ਬੰਦੇ ਆਮ ਕਿਉਂ ਨਹੀਂ ਬਣੇ?
ਆਪ ਹਾਂ,
ਪਰਸਨੈਲਿਟੀ ਦਾ ਹਿੱਸਾ ਹੈ। ਤੁਹਾਨੂੰ ਲੱਗਿਆ ਯਾਰ ਵੀ ਮੇਰੇ ਮਾਮਾ, ਮੇਰੇ ਚਾਚਾ ਤਾਇਆ ਉਹ ਪੱਤਰਕਾਰ ਹੈ, ਉਹ ਆਏ ਹੁੰਦੇ ਆਏ ਹੁੰਦੇ ਆ, ਫਿਰ ਤੁਸੀਂ ਓਰੀਐਂਟ ਕੀਤਾ ਔਰ ਤੁਹਾਡਾ ਬੋਲਣ ਦਾ ਸਟਾਈਲ ਵੀ ਕਿਸੇ ਨਾ ਕਿਸੇ ਬੰਦੇ ਤੋਂ ਪ੍ਰਭਾਵਿਤ ਹੈ।
ਹਾਂ, ਆਉਂਦੇ ਆ, ਪ੍ਰਭਾਵਿਤ ਹੁੰਦੇ, ਉਹ ਚੀਜ਼ ਤੋਂ ਬੰਦਾ ਪ੍ਰਭਾਵਿਤ ਹੁੰਦਾ। ਬਿਲਕੁਲ।
ਜਿਹਦੇ ਤੁਸੀਂ ਉਪਾਸ਼ਕ ਹੋ ਉਹਦੇ ਵਰਗਾ, ਉਹਦੇ ਵਰਗੀ ਗੱਲ ਕਰੋ।
ਕੋਸ਼ਿਸ਼ ਬੰਦਾ ਕਰਦਾ ਉਹਦੇ ਵਰਗੀ ਕੋਸ਼ਿਸ਼ ਕਰਦਾ।
ਉਸ ਤਰ੍ਹਾਂ। ਤਾਂ ਉਸ ਤਰ੍ਹਾਂ ਤੁਸੀਂ ਉਸ ਮੰਨ ਲਓ ਸਕੂਲ ਚੋਂ ਲੰਘਦਾ ਸੀ ਬੱਚਾ, ਉਹ ਬੱਚੇ ਜਿਹੜੇ ਆਮ ਲੋਕ ਉਹਨੂੰ ਟੀਰ ਕੱਢਣ ਲੱਗ ਗਏ, ਅੱਖ ਮਾਰਨ ਲੱਗ ਗਏ, ਚੁੰਡੀ ਵੱਢਣ ਲੱਗ ਗਏ, ਇਹ ਦੂਜਾ ਹੈ ਉਹਦੀ ਪਾਰੀ ਕਰਨ ਲੱਗ ਗਏ। ਉਹਨੂੰ ਐਂ ਲੱਗਣ, ਉਹਨੂੰ ਕਿਤੇ ਨਾ ਕਿਤੇ ਤੁਸੀਂ ਮਨ 'ਚ ਪੱਕਾ ਕਰ ਰਹੇ ਹੋ, ਉਹ ਜ਼ਖਮ ਹੈ ਜਿਹੜਾ ਉਹਦਾ, ਉਹ ਰੋਜ਼ ਦੀ ਛਿੱਲ ਰਹੇ ਹੋ ਉਹਦਾ।
ਬਾਕੀ ਉਹ ਕਈ ਵਾਰ ਬੱਚੇ ਸਕੂਲਾਂ ਪਿੰਡਾਂ 'ਚ ਵੇਖਿਆ, ਆਮ ਸ਼ਹਿਰਾਂ ਦੇ ਵਿੱਚ ਵੀ ਉਹ ਕੁੜੀਆਂ ਨਾਲ ਜ਼ਿਆਦਾ ਹੁੰਦੀਆਂ, ਉੱਥੇ ਖੇਡਣ ਲੱਗ ਜਾਂਦੇ ਨਾਲ।
ਖੇਡਣ ਲੱਗ ਜਾਂਦੇ। ਤਾਂ ਉਹ ਫਿਰ ਪਿੰਡ ਦੇ ਲੋਕ ਜਾਂ ਸ਼ਹਿਰ ਦੇ ਲੋਕ, ਕੋਰਨਰ ਤੇ ਖੜੇ ਲੋਕ ਉਹਨੂੰ ਜਦੋਂ ਟੀਜ਼ ਕਰਦੇ, ਉਹ ਕਰਦੇ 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 ਫਿਰ ਉਹ ਤੁਹਾਡੇ ਤੋਂ ਦੂਰ ਹੋਈ ਜਾਣਗੇ। ਉਹਨਾਂ ਨੂੰ ਲੱਗੂ ਯਾਰ ਵੀ ਮੇਰੇ ਵਰਗਾ ਜਾਂ ਕੋਈ ਬੰਦਾ ਮਿਲੇ ਨਾ, ਮੈਂ ਉਹਦੇ ਨਾਲ ਆਪਣਾ ਦੁੱਖੜਾ ਰੋਵਾਂ,
ਰੋਵਾਂ,
ਹਨਾ, ਜਿਹੜਾ ਇਸ ਤਰ੍ਹਾਂ ਦਾ ਹੋਵੇ। ਉਹ ਫਿਰ ਕਰਦੇ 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 ਉਹ ਕਿਤੇ ਨਾ ਕਿਤੇ ਉਸ ਪੁਆਇੰਟ ਤੇ ਪਹੁੰਚ ਜਾਂਦੇ ਆ। ਔਰ ਕੁਛ ਜਿਹੜਾ ਅੱਜਕੱਲ ਸੋਸ਼ਲ ਮੀਡੀਆ ਤੇ ਜਿੰਨਾ ਅਵੇਲੇਬਲ ਹੈਗਾ ਮਟੀਰੀਅਲ, ਉਹ ਸਮਝ ਲੈਂਦੇ ਵੀ ਹਾਂ ਮੈਨੂੰ ਤਾਂ ਯਾਰ ਆਹ ਬਿਮਾਰੀ ਹੈ। ਜੇ ਉਸ ਬੱਚੇ ਦੀ ਤੁਸੀਂ ਕਾਉਂਸਲਿੰਗ ਕਰਕੇ 50% ਇਸ ਤਰ੍ਹਾਂ ਦੇ ਕੇਸ ਹੋਣਗੇ, ਉਹਨਾਂ ਨੂੰ ਵਾਪਸ ਲਿਆ ਸਕਦੇ।
ਜਾਣੀ ਕਿਤੇ ਨਾ ਕਿਤੇ ਕਮਿਊਨਿਟੀ ਦਾ ਵੀ ਹੱਥ ਹੋ ਜਾਂਦਾ ਬੰਦੇ ਦੀ ਜ਼ਿੰਦਗੀ ਦੇ
ਬਿਲਕੁਲ ਹੈਗਾ। ਮੈਂ ਕਹਿੰਦਾ ਵੀ ਕਿਸੇ ਹਰ ਇੱਕ ਬੰਦੇ ਦੀ ਪਰਸਨੈਲਿਟੀ ਡਿਵੈਲਪ ਕਰਨ 'ਚ ਮੈਂ ਅੱਜ ਤੱਕ ਵੀ ਉਸ ਵਿਅਕਤੀ ਨੂੰ ਮਿਲਣ ਦੇ ਲਈ ਉਤਸੁਕ ਹਾਂ ਜਿਸ ਦੀ ਪਰਸਨੈਲਿਟੀ ਸਾਡੇ ਸਮਾਜ ਨੇ ਖਰਾਬ ਨਹੀਂ ਕੀਤੀ। ਹਜੇ ਦੁਨੀਆ 'ਚ ਉਸ ਬੰਦੇ ਨੂੰ ਮੈਂ ਮਿਲਣ ਦਾ ਉਤਸੁਕ ਹਾਂ ਵੀ ਜਿਹਦੀ ਪਰਸਨੈਲਿਟੀ ਨੂੰ ਨਹੀਂ ਵਿਗਾੜਿਆ। ਹਰ ਇੱਕ ਵਿਅਕਤੀ ਦੀ ਪਰਸਨੈਲਿਟੀ ਨੂੰ ਕਿਤੇ ਨਾ ਕਿਤੇ ਸਾਡੇ ਸਮਾਜ ਨੇ ਪ੍ਰਭਾਵਿਤ ਕੀਤਾ ਹੈ। ਉਸੇ ਤਰ੍ਹਾਂ ਜਿਹੜੀ ਇੱਕ ਹੋਰ ਆਉਂਦੀ ਹੈ ਇਹਦੀ ਕਿ ਜਿਹੜੀ ਗੇਜ਼ ਦੀ ਜਿਹੜੀ ਹੁਣ ਸਮੱਸਿਆ ਦੇ ਨਾਲ ਕਹਿ ਰਹੇ ਵੀ ਐਂ ਹੋ ਗਿਆ, ਐਂ ਹੋ ਗਿਆ, ਇਹਦੇ ਵਿੱਚ ਜਿਹੜਾ ਲਗਾਤਾਰ ਮੀਡੀਆ 'ਚ ਪ੍ਰਚਾਰ ਆਈ ਜਾਂਦਾ। ਹੁਣ ਪਿਛਲੇ ਦਿਨ ਇੱਕ ਵਿਚਾਰੇ ਕਿਸੇ ਐਕਟਰ ਦੀ ਸੀ।
ਹਾਂ, ਉਹਦੇ ਕਾਫੀ ਚੱਲ ਰਿਹਾ ਨਾ।
ਹਨਾ। ਯਾਰ ਉਸ ਵਿਅਕਤੀ ਬਾਰੇ ਤੁਸੀਂ ਠੀਕ ਹੈ, ਤੁਸੀਂ ਉਹਦੇ ਨਾਲ ਸਹਿਮਤ ਹੋ ਕਿ ਨਹੀਂ ਸਹਿਮਤ, ਜਨਰਲੀ ਤੌਰ ਤੇ ਅਸੀਂ ਦੇਖਿਆ ਕਿ ਬੱਚਾ ਉਹ ਨਰਵਸ ਹੈ।
ਨਰਵਸ, ਬਿਲਕੁਲ। ਉਹ ਝੁੱਕ ਕੇ ਗੱਲ ਕਰ ਰਿਹਾ, ਨੀਵਾਂ, ਜਿਹਨੇ ਕੈਮਰੇ ਨਾਲ ਫੇਸ ਨਹੀਂ ਕਰ ਰਿਹਾ।
ਹੁਣ ਉਹ ਬੱਚਾ ਅਸਲ 'ਚ ਹੈਗਾ ਬਹੁਤ ਅਮੀਰ ਘਰ ਦਾ।
ਹਾਂ, 17 ਕੁ ਸਾਲ ਦੀ ਉਮਰ ਹੈ ਜੀ ਉਹਦੀ।
ਅਮੀਰ ਘਰ ਦਾ ਬੱਚਾ ਉਹ। ਉਹ ਆਮ ਤੁਹਾਡੇ ਵਰਗੀ ਸੁਸਾਇਟੀ 'ਚ ਨਹੀਂ ਆਇਆ, ਕਿਉਂਕਿ ਉਹ ਹੁਣ ਅਮੀਰ ਘਰ ਦਾ ਬੱਚਾ ਹੋਣ ਕਰਕੇ ਉਹਨੇ ਨਹੀਂ ਆਇਆ। ਉਸ ਅੰਬਰਦੀਪ ਦਾ ਬੱਚਾ ਕਿਵੇਂ ਆਊਗਾ ਆਮ ਲੋਕਾਂ 'ਚ? ਆਲ ਆਫ ਸਡਨ ਤੁਸੀਂ ਉਸ ਨੂੰ ਐਕਸਪੋਜ਼ਰ ਦੇਤਾ 17 ਸਾਲ ਦੇ ਬੱਚੇ ਨੂੰ। ਬਹੁਤ ਇੱਕ ਉਹਦੇ ਵਾਲਾ, ਉਹਦੇ ਵਿੱਚ ਉਹਦੇ ਮੂੰਹ ਸੁੱਕ ਰਹੇ ਆ, ਉਹਦੇ ਅੱਖਾਂ ਹੋ ਰਹੀਆਂ, ਉਹ ਸਾਰੀਆਂ ਬੋਡੀ 'ਚ ਹਲਚਲ ਆਉਂਦੀਆਂ, ਉਹ ਨਰਵਸਨੈਸ ਹੈਗੀ ਆ।
ਨਰਵਸ ਨਹੀਂ, ਬਿਲਕੁਲ।
ਤੁਸੀਂ ਉਸ ਨੂੰ ਥਰਡ ਜੈਂਡਰ ਦਾ ਤੱਕ ਦੇਣ ਨੂੰ ਚਲੇ ਗਏ, ਉਸ ਨੂੰ ਖਿਤਾਬ ਦੇਤਾ। ਹੁਣ ਇੱਕ ਗੱਲ ਦਾ ਖਤਰਾ ਬਣਿਆ ਰਹਿੰਦਾ ਹੈ, ਜਿਹੜੀ ਮੈਂ ਤੁਹਾਨੂੰ ਕਿਹਾ ਨਾ, ਸਾਡਾ ਸਮਾਜ ਕਿਵੇਂ ਉਸ ਨੂੰ ਟ੍ਰਿਗਰ ਕਰਦਾ ਹੈ।
ਬਿਲਕੁਲ ਬਿਲਕੁਲ।
ਹਨਾ, ਕਿਤੇ ਨਾ ਕਿਤੇ ਉਸ ਨੂੰ ਚੈੱਕ ਕਰਨ ਲਈ ਤੁਸੀਂ ਮਜਬੂਰ ਕਰ ਦੋਗੇ ਕਿ ਯਾਰ ਮੇਰੇ 'ਚ ਉਹ ਗੱਲ ਤਾਂ ਨਹੀਂ ਕਿਤੇ। ਉਹਦੇ ਮਾਪੇ ਨੂੰ ਸੋਚਣ ਲਈ ਮਜਬੂਰ ਕਰ ਦੋਗੇ, ਉਹਦੇ ਰਿਸ਼ਤੇਦਾਰਾਂ ਨੂੰ ਵੀ ਸੋਚਣ ਲਈ ਮਜਬੂਰ ਕਰ ਦੋਗੇ। ਜਦੋਂ ਇਸ ਤਰ੍ਹਾਂ ਦਾ ਮਾਹੌਲ ਤੁਸੀਂ ਖੜਾ ਕਰਤਾ, ਉਹ ਜੇ ਨਾ ਹੋਇਆ ਤਾਂ ਵੀ ਹੋ ਜਾਊ।
ਬਿਲਕੁਲ।
ਇਸ ਤਰ੍ਹਾਂ ਦਾ ਜਿਹੜੀਆਂ ਚੀਜ਼ਾਂ ਹੋਣਗੀਆਂ, ਔਰ ਜਨਰਲੀ ਤੌਰ ਤੇ ਕੀ ਹੁੰਦਾ ਕਿ ਇਹ ਉਸ ਚੀਜ਼ ਨਾਲ ਜੁੜਦੀ ਹੈ ਜਿਹੜੀ ਮੈਂ ਤੁਹਾਨੂੰ ਪਹਿਲਾਂ ਸਮਾਜ ਦੀ ਗੱਲ ਕਹਿ ਕੇ ਹਟਿਆ ਕਿ ਸਾਡਾ ਸਮਾਜ ਵੀ ਇਹਦੇ ਚ 50% ਰੋਲ ਪਲੇ ਕਰ ਰਿਹਾ।
ਕਰਦੇ, ਬਿਲਕੁਲ।
ਠੀਕ ਹੈ। ਉਹ ਹੁਣ ਜਿਵੇਂ ਸਾਡੇ ਕੋਲ ਇਹ ਬੱਚੇ ਆਉਂਦੇ ਆ, ਆਟਿਜ਼ਮ ਵਾਲੇ ਬੱਚੇ ਆਉਂਦੇ ਆ, ਬਹੁਤ ਸਾਰੇ ਬੱਚੇ ਹਲਦੇ ਰਹਿੰਦੇ। ਇਹ ਚ ਐਸਪਰਜਰ ਸਿੰਡਰੋਮ ਜਿਹੜਾ ਹੈਗਾ, ਉਹ ਅਕਸਰ ਰੋਕਿੰਗ ਮੋਡ 'ਚ ਹੁੰਦਾ। ADHD ਬੱਚੇ ਜਿਹੜੇ ਆ, ਉਹ ਰੋਕ ਕਰਦੇ ਆ, ਗੱਲ ਕਰਨਗੇ ਜਿੱਦਾਂ ਹਾਏ ਪਾਪਾ, ਹਾਏ ਮਾਮਾ, ਉਹ ਰੋਕ ਕਰਨਗੇ।
ਹੂੰ ਹੂੰ ਰੋਕ ਕਰ, ਬਿਲਕੁਲ।
ਹਨਾ? ADHD ਦੀ ਸਮੱਸਿਆ ਜਿਹੜੀ ਆ, ਹਾਈਪਰ ਐਕਟੀਵਿਟੀ ਦੀ ਜਿਹੜੀ ਸਮੱਸਿਆ ਹੈਗੀ ਆ, ਇਹ ਕਰੀਬਨ ਕਰੀਬਨ 1 in 7 ਹੈ, ਸੱਤ ਬੱਚਿਆਂ ਮਗਰ ਇੱਕ ਬੱਚੇ ਨੂੰ ਹੈਗੀ। ਉਹ 'ਚ ਰੋਕਿੰਗ ਦੀ ਸਮੱਸਿਆ ਹੈਗੀ, ਹਲਚਲਸ ਦੀ ਹੈਗੀ ਹੈ, ਰਾਈਟ? ਪਲੱਸ ਕਿਸੇ ਨੇ ਹੋ ਸਕਦਾ ਇਹਨੂੰ ਧਿਆਨ ਹੀ ਨਾ ਕੀਤਾ ਹੋਵੇ। ਔਰ ਕਦੇ ਵੀ ਇੱਕ ਜ਼ਿੰਦਗੀ 'ਚ ਗੱਲ ਯਾਦ ਰੱਖਿਓ, ਕਦੇ ਵੀ ਆਪਣੇ ਬੱਚੇ ਨੂੰ ਇਹ ਗੱਲ ਨਾ ਕਹੋ ਕਿ ਮੈਨੂੰ ਲੱਗਦਾ ਤੂੰ ਕੁੜੀਆਂ ਵਰਗਾ ਹੈ। ਹੋ ਸਕਦਾ ਤੁਹਾਡਾ ਇਹ ਸ਼ਬਦ ਵੀ ਉਹਨੂੰ ਕੁੜੀਆਂ ਵਰਗਾ ਬਣਾ ਜੇ।
ਡਾਕਟਰ ਸਾਹਿਬ, ਇੱਕ ਮੈਂ ਵੇਖਿਆ ਕੁਝ ਸੁਣਨ ਦੇ ਵਿੱਚ ਵੀ ਆਪਾਂ ਅਕਸਰ ਹੀ ਕਿਸੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ ਵੀ ਘਰ ਦੇ ਵਿੱਚ ਪਤੀ ਪਤਨੀ ਦੇ ਜੋ ਰਿਲੇਸ਼ਨ ਹੁੰਦੇ ਨੇ ਹਨਾ, ਕਈ ਵਾਰ ਘਰ ਅਗਲੇ ਦਾ ਛੋਟਾ ਹੁੰਦਾ ਜਾਂ ਵੱਡਾ ਹੁੰਦਾ, ਇਹ ਚੀਜ਼ਾਂ ਦਾ ਵੀ ਅਸਰ ਪੈਂਦਾ। ਜੇਕਰ ਆਪਾਂ ਮੰਨ ਲਓ ਆਪਦੇ ਪਤਨੀ ਨਾਲ ਕੋਈ ਰਿਲੇਸ਼ਨ ਬਣਾ ਰਿਹਾ ਜਾਂ ਕੁਛ ਇਦਾਂ ਕਰ ਰਿਹਾ, ਛੋਟੇ ਬੱਚੇ ਦੇ ਸਾਹਮਣੇ ਇਦਾਂ ਕੁਝ ਹੁੰਦਾ ਹੋਵੇ ਤੇ ਇਹ ਕਿਤੇ ਨਾ ਕਿਤੇ ਅਸਰ ਪੈਂਦਾ ਇਹ ਚੀਜ਼ਾਂ ਦਾ ਵੀ?
ਨਹੀਂ, ਉਹਦੇ 'ਚ ਇਹ ਚਾਂਸ ਰਹੂਗਾ, ਪਰ ਬੱਚੇ ਨੂੰ ਆਪਣੇ ਇੰਡੀਆ ਦੇ ਵਿੱਚ ਕੀ ਹੈ ਕਿ ਸੈਕਸ ਪ੍ਰਤੀ ਐਜੂਕੇਸ਼ਨ ਨਹੀਂ ਹੈ ਪ੍ਰੋਪਰ। ਔਰ ਜੋ ਤੁਸੀਂ ਕਹਿੰਦੇ ਵੀ ਸੈਕਸ ਤਾਂ ਬਹੁਤ, ਬੱਚੇ ਨੂੰ ਕਹਿੰਦੇ ਵੀ ਸੈਕਸ ਤਾਂ ਬਹੁਤ ਘਟੀਆ ਚੀਜ਼ ਹੈ, ਇਹਦੇ ਬਾਰੇ ਗੱਲ ਨਹੀਂ ਕਰਨੀ, ਪਾਪ ਹੋ ਜਾਊਗਾ, ਉਹ ਹੋ ਜਾਊਗਾ, ਬਹੁਤ ਵੱਡੇ ਲੈਵਲ ਤੱਕ ਗੱਲ ਲੈ ਜਾਂਦੇ ਹੋ।
ਹੂੰ ਹੂੰ
ਆਪ ਤੁਸੀਂ ਕਰੀ ਜਾਂਦੇ ਹੋ। ਜੇ ਤੁਹਾਨੂੰ ਬੱਚੇ ਨੂੰ ਕਰਦੇ ਨੂੰ ਦੇਖ ਲਿਆ, ਪਾਪੀ ਬੰਦੇ ਹੋ, ਨਰਕ 'ਚ ਜਾਓਗੇ। ਆਪ ਤੁਸੀਂ ਨਰਕ ਵਾਲਾ ਕੰਮ ਕਰੀ ਜਾਂਦੇ ਹੋ। ਹੋ ਸਕਦਾ ਕਿਤੇ ਗਿਲਾਨੀ ਦਾ ਰੂਪ ਆ, ਉਹ ਵੀ ਜਿਵੇਂ ਇੱਕ ਤਰ੍ਹਾਂ ਦਾ ਸਟ੍ਰੈਸ ਦਾ ਪਾਸਟ PTSD case ਸੀ। ਉਹ ਤੁਹਾਨੂੰ ਦੇਖ ਕੇ ਬਾਅਦ ਚ ਨਫ਼ਰਤ ਕਰਨ ਵਾਲੇ ਪਾਸੇ ਆ ਜਾਊਗਾ, ਇਧਰਲੇ ਨਾਲ ਉਹਦੇ ਨਾਲ ਕੋਈ ਸੰਬੰਧ ਨਹੀਂ ਜੁੜਦਾ।
ਇਹ ਚੀਜ਼ ਨੂੰ ਨਹੀਂ।
ਉਹ ਤੁਹਾਨੂੰ ਹੋ ਸਕਦਾ ਆਪਣੇ ਆਪ ਨੂੰ ਨਫ਼ਰਤ ਕਰਨ ਲੱਗ ਜੇ, ਤੁਹਾਡੇ ਪ੍ਰਤੀ ਗਿਲਾਨੀ ਆ ਜੇ, ਜਾਂ ਤੁਹਾਨੂੰ ਨਫ਼ਰਤ, ਤੁਹਾਨੂੰ ਸੈਕਸ ਦੇ ਪ੍ਰਤੀ ਟੋਟਲੀ ਬਾਈਕਾਟ ਕਰ ਜੇ, ਇਹ ਵੀ ਪੋਸਿਬਿਲਿਟੀ ਹੈ। ਬਹੁਤ ਸਾਰੇ ਬੱਚਿਆਂ ਨੂੰ ਤੁਸੀਂ ਜੋ ਸੈਕਸ ਪ੍ਰਤੀ ਕਹਿੰਦੇ ਵੀ ਸੈਕਸ ਬਹੁਤ ਮਾੜੀ ਚੀਜ਼ ਹੁੰਦੀ ਹੈ, ਬਹੁਤ ਮਾੜੀ ਚੀਜ਼ ਹੁੰਦੀ ਹੈ, ਇਹ ਧਾਰਮਿਕ ਬਾਬੇ ਵੀ ਸੁਬਹ ਹੀ ਲੱਗ ਜਾਂਦੇ ਆ। ਜੋ ਜੰਮੇ ਤੁਸੀਂ ਆਏ ਉਹਦੇ ਥਰੂ ਹੋ, ਠੀਕ ਹੈ, ਤੇ ਤੁਸੀਂ ਉਹਦੇ ਖਿਲਾਫ ਹੀ ਬੋਲੀ ਜਾਂਦੇ ਹੋ ਸਾਰਾ ਦਿਨ।
ਇਹਦੇ ਇੱਕ
ਜਿਹੜੀ ਸ੍ਰਿਸ਼ਟੀ ਉੱਥੋਂ ਆਈ ਹੈ, ਉਹਨੂੰ ਤੁਸੀਂ ਕਹਿੰਦੇ ਹੋ ਬਹੁਤ ਨਰਕ ਦਾ ਦਵਾਰ ਹੈ, ਤਾਂ ਤੁਸੀਂ ਨਰਕ ਦੇ ਦਵਾਰ ਤੋਂ ਤਾਂ ਆਏ ਹੋ, ਫਿਰ ਆਏ ਹੀ ਉੱਥੋਂ ਥੋੜਾ, ਜੇ ਨਰਕ ਦਾ ਦਵਾਰ ਨਾ ਆਉਂਦਾ ਤੁਸੀਂ ਜੰਮਣਾ ਹੀ ਨਹੀਂ ਸੀਗਾ।
ਜੰਮਣਾ।
ਤਾਂ ਉਹ ਚੀਜ਼ਾਂ ਵੀ ਕਿਤੇ ਨਾ ਕਿਤੇ ਬੱਚੇ ਦੀ ਜਿਹੜੀਆਂ ਮਾਨਸਿਕਤਾ ਨੂੰ ਉਹ ਪ੍ਰਭਾਵਿਤ ਕਰਦੀਆਂ। ਜਦੋਂ ਕਿਤੇ ਆਮ ਸੋਸ਼ਲ ਸਟਰਕਚਰ 'ਚ ਉਹ ਦੇਖਦਾ ਜਦੋਂ ਬੱਚਾ ਵੀ ਇਹ ਸਾਰਾ ਕੁਝ ਹੈਪਨਿੰਗ ਹੋ ਰਿਹਾ, ਉਹਨੂੰ ਲੱਗਦਾ ਵੀ ਬਾਕੀ ਸਾਰੇ ਪਾਪੀ ਆ, ਇਹ ਕੁਤੀੜ ਹੈ, ਉਹ ਸਾਰਾ ਕੁਝ ਹੈ। ਆਲ ਆਫ ਸਡਨ ਜੇ ਕਦੇ ਹੁਣ ਜੋ 16 15 ਸਾਲ ਦਾ ਬੱਚਾ ਹੋਊਗਾ, ਉਹ 'ਚ ਕੁਦਰਤੀ ਗੱਲ ਹੈ ਕਿ ਉਹ ਸੈਕਸੁਅਲ ਹਾਰਮੋਨਸ ਡਿਵੈਲਪ ਹੋਣਗੇ। ਉਹ ਹੋਣਗੇ ਜਦੋਂ ਉਹਨੂੰ ਸਿਖਾਓ ਚਾਹੇ ਨਾ ਸਿਖਾਓ, ਮਾਸਟਰਬੇਟ ਨੂੰ ਉਹਦੇ 'ਚ ਆਉਣਾ ਹੀ ਆਉਣਾ, ਹਸਤ ਮੈਥੁਨ ਦੀ ਸਮੱਸਿਆ ਉਹਦੇ 'ਚ ਆਉਣੀ ਹੀ ਆਉਣੀ।
ਵੈਸੇ ਇਹਦੇ ਜਿਵੇਂ ਆਪਾਂ ਗੱਲ ਕਰਦੇ ਸੀ ਵੀ ਬੱਚਿਆਂ ਦੇ ਵਿੱਚ ਜਿਹੜੇ ਹੋ ਜਾਂਦਾ ਸੋਸ਼ਲ ਮੀਡੀਆ ਕਰਕੇ ਜ਼ਿਆਦਾ ਉਜਾਗਰ ਹੋ ਚੀਜ਼ਾਂ ਹੋ ਗਈਆਂ, ਪਰ ਇਹ ਚੀਜ਼ ਦੇਖੀ ਗਈ ਹੈ ਵੀ 40 45 ਸਾਲ ਦੇ, 50 ਸਾਲ ਦੇ ਇਹਦੇ ਵਿੱਚ ਵੀ ਇਹ ਚੀਜ਼ ਦਾ ਬੜਾ
ਪਹਿਲਾਂ ਵੀ ਸੀ ਯਾਰ।
ਤੁਸੀਂ ਹਰ ਪਿੰਡ 'ਚ ਇੱਕ ਅੱਧਾ ਇੱਕ ਅੱਧਾ ਕੇਸ ਮਿਲਦਾ ਸੀ। ਪਹਿਲਾਂ ਵੀ ਸੀ ਇਹ, ਥੋੜਾ ਮੀਡੀਆ 'ਚ ਆਉਣ ਤੋਂ ਪਹਿਲਾਂ ਇਹ ਪਹਿਲਾਂ ਵੀ ਸੀ, ਪਰ ਕਈ ਚੀਜ਼ਾਂ ਨੂੰ ਬੇਲੋੜਾ ਪ੍ਰਚਾਰਨਾ ਨਹੀਂ ਚਾਹੀਦਾ।
ਚੱਲ ਇਹਦਾ ਹੱਲ ਹੈ ਚੀਜ਼ ਦਾ? ਮੰਨ ਲਓ ਹੁਣ ਕੋਈ 17 ਸਾਲ ਦਾ ਬੱਚਾ ਇਦਾਂ ਹੈਗਾ, ਉਹ ਆਪਦਾ ਕੋਈ ਸਹੀ ਜ਼ਿੰਦਗੀ
60% ਚਾਂਸ ਹੁੰਦੇ ਕਿ ਉਹਦੀ ਅਗਰ ਕਾਉਂਸਲਿੰਗ ਕਰਕੇ ਉਸ ਨੂੰ ਨਾਰਮਲ ਜ਼ਿੰਦਗੀ 'ਚ ਲਿਆ ਸਕਦੇ ਹਾਂ, 60% ਚਾਂਸ।
ਪਰ ਕਈ ਆਣ ਕਈ ਉਹ ਚੀਜ਼
ਜੇ ਤੁਸੀਂ ਇਸ ਤਰ੍ਹਾਂ ਪ੍ਰਚਾਰ ਕਰੋਗੇ, ਜੇ ਤੁਸੀਂ ਇਸ ਤਰ੍ਹਾਂ ਉਹਦੇ ਪ੍ਰਤੀ ਨਫ਼ਰਤ ਦਾ ਮਾਹੌਲ ਬਣਾਓਗੇ, ਤਾਂ ਉਹ ਹੋ ਸਕਦਾ ਥੋੜੇ ਦਾ ਪਰਮਾਨੈਂਟ ਦੂਰੀ ਬਣਾ ਜਾਊਗਾ। ਫਿਰ ਉਹ ਆਪਣੀ ਦੁਨੀਆ 'ਚ ਜਾਣਾ ਪਸੰਦ ਕਰੂਗਾ। ਉਸ ਦੇ ਨਾਲ ਤੁਸੀਂ ਪਹਿਲਾਂ ਹਮੇਸ਼ਾ ਹੁੰਦਾ ਕਿ ਪਹਿਲਾਂ ਉਹਦੇ ਨਾਲ ਨੈਗੋਸ਼ੀਏਸ਼ਨ 'ਚ ਆਓ, ਨੈਗੋਸ਼ੀਏਸ਼ਨ 'ਚ ਆਓ, ਫਿਰ ਉਹਨੂੰ ਹੌਲੀ ਹੌਲੀ ਕਰਕੇ ਉਹਦੇ ਪ੍ਰਤੀ ਵਿਹਾਰ ਬਦਲੋ। ਔਰ ਉਹ ਜੇ ਇੱਕ ਬਾਬਾ ਤੁਹਾਨੂੰ ਆਪਣੀ ਧਰਮ ਸਿੱਖਿਆ ਦੇ ਕੇ ਕਾਮ ਤੋਂ ਕੋਹਾਂ ਦੂਰ ਲਿਜਾ ਸਕਦਾ, ਜਿਹੜੇ ਸੱਚੀ ਮੁੱਚੀ ਸਪਿਰਚੁਅਲ ਲੋਕ ਹੈ, ਹਨਾ, ਜਿਹੜੇ ਅਧਿਆਤਮਿਕ ਲੋਕ ਹੈ, ਜੇ ਉਹ ਤੁਹਾਨੂੰ ਮਾਈਂਡ ਵਾਸ਼ ਕਰਕੇ, ਚਾਹੇ ਤੁਸੀਂ ਸਪਿਰਚੁਅਲ ਲੈ ਲਓ, ਚਾਹੇ ਮਾਈਂਡ ਵਾਸ਼ ਕਹਿ ਲਓ, ਕੁਝ ਵੀ ਕਹਿ ਲਓ, ਤੁਹਾਨੂੰ ਉਹ ਕੋਹਾਂ ਦੂਰ ਲਿਜਾ ਸਕਦਾ ਸੈਕਸ ਤੋਂ, ਟੋਟਲ ਸੈਕਸ ਦੀ ਦੁਨੀਆ ਤੋਂ ਹੀ, ਫਿਰ ਉਹ ਗੇ ਤੋਂ ਵੀ ਵਾਪਸ ਲਿਆ ਸਕਦਾ।
ਜਾਣੀ ਕਿ ਆ ਸਕਦੀ ਕੋਈ ਇਹਦੇ ਚ ਕੋਈ ਵੱਡੀ ਗੱਲ
ਇਹ ਨਹੀਂ, ਪਰ ਉਹ ਜੇ ਤੁਸੀਂ ਉਸ ਨੂੰ ਹੁਣ ਇਸ ਤਰ੍ਹਾਂ ਪ੍ਰਚਾਰਿਆ ਜਾਂਦਾ ਵੀ ਜਿਹੜੇ ਤੇ ਟੈਗ ਲੱਗ ਗਿਆ, ਤੂੰ ਤਾਂ ਹੁਣ ਫਿਰ ਸਾਰਾ ਸਮਾਜ ਉਹਦੇ ਮਗਰ ਹੈ। ਜਿਵੇਂ ਹੁਣ ਤੁਸੀਂ ਦੇਖਿਆ ਹੀ ਹੈ 2 ਦਿਨਾਂ 'ਚ, ਜਿਵੇਂ ਸਾਰੇ ਪੰਜਾਬ ਨੂੰ ਹੋਰ ਕੋਈ ਗੱਲ ਹੀ ਨਹੀਂ ਮਿਲ ਰਹੀ।
ਆਹੋ, ਜਾਣੀ ਕਿ ਹੁਣ ਜੇ ਉਹ ਆਉਣਾ ਚਾਹਣ ਤੇ ਬਦਲ ਸਕਦੇ ਆ, ਪਰ ਕੁਝ ਲੋਕ
ਔਰ ਉਹ ਲੋਕ ਹੁਣ ਉਹਦਾ ਸਪਸ਼ਟੀਕਰਨ ਦੇ ਰਹੇ ਜਿਨ੍ਹਾਂ ਨੇ ਇਸ ਨੂੰ ਪ੍ਰਚਾਰਿਆ। ਉਹ ਲੋਕ ਹੁਣ ਉਹਨਾਂ ਲੋਕਾਂ ਦੇ ਸਪਸ਼ਟ ਉਹਦੇ ਨਾਲ ਖੜ ਰਹੇ ਆ ਜਿਨ੍ਹਾਂ ਲੋਕਾਂ ਨੇ, ਦੇਖੋ, ਕੋਈ ਵੀ ਸਮੱਸਿਆ ਆਣੀ ਉਹ ਬਾਏ ਨੇਚਰ ਨਹੀਂ ਹੁੰਦਾ, ਬਾਈ ਚੁਆਇਸ ਨਹੀਂ ਹੈਗਾ। ਉਹ ਬਾਈ ਚੁਆਇਸ ਕਿਸੇ ਦਾ ਬੱਚਾ ਇਸ ਤਰ੍ਹਾਂ ਨਹੀਂ ਨਾ ਕੋਈ ਮਾਂ-ਬਾਪ ਬਣਨ ਦੇਵੇ ਤੇ ਨਾ ਹੀ ਬਣੇ।
ਜਿਹੜਾ ਹਾਰਮੋਨ ਦੀ ਗੱਲ ਕਰਦੇ ਨੇ, ਹਾਰਮੋਨ ਸਾਡੇ ਚੇਂਜ ਆ ਗਏ, ਹਾਰਮੋਨ ਸਾਡੇ ਚ ਲੜਕੀਆਂ ਵਾਲੇ ਆ ਗਏ ਆ।
ਜਾਂ ਉਹ ਇੱਕ ਕਾਰਨ ਬਣਦਾ ਹੈ। ਉਹ ਵੀ ਇੱਕ ਕਾਰਨ ਹੈ, ਬਾਇਓਲੋਜੀਕਲ ਕਾਰਨ। ਮੈਂ ਜਿਹੜਾ ਪਹਿਲਾਂ ਕਿਹਾ ਕਿ ਫਸਟ ਰੀਜ਼ਨ is ਤਾਂ ਬਾਇਓਲੋਜੀਕਲ ਕਾਰਨ ਹਨਾ, 50% ਚਾਂਸ ਹੋਇਆ, ਪਰ 50% ਦਾ ਵਾਪਸ ਆ ਜਾਣਗੇ।
ਹਾਂ, ਉਹ ਵੀ ਚੀਜ਼ ਆਂਦਾ।
50% ਨੂੰ ਵੀ ਤੁਸੀਂ ਉਧਰ ਸਿੱਟਤਾ, ਤੁਸੀਂ 50% ਨੂੰ ਵੀ ਤਾਂ ਉਧਰ ਸਿੱਟ ਰਹੇ ਹੋ ਨਾ, ਠੀਕ ਹੈ। ਤਾਂ ਉਹਨਾਂ 'ਚ 50% ਤੇ ਇਹ ਕੰਮ ਹੈਗਾ ਸਾਈਕੋਲੋਜਿਸਟ ਦਾ ਸਭ ਤੋਂ ਵੱਡਾ। ਔਰ ਇੰਡੀਆ ਦੇ ਵਿੱਚ ਕੀ ਹੈ ਕਿ ਕਲੀਨਿਕਲ ਸਾਈਕੋਲੋਜੀ ਬਹੁਤ ਪਿੱਛੇ ਹੈ, ਖਾਸ ਕਰ ਪੰਜਾਬ ਦੇ ਵਿੱਚ ਤਾਂ ਬਹੁਤ ਟਾਵੇਂ ਟਾਵੇਂ ਤੁਹਾਨੂੰ ਕਲੀਨਿਕਲ ਸਾਈਕੋਲੋਜਿਸਟ ਮਿਲਣਗੇ। ਉਸ ਲੈਵਲ ਦੀਆਂ ਟੈਕਨੀਕ ਜਿਵੇਂ ਪੀਟਰ ਲਵਾਈਨ ਵਰਗਾ ਜਾਂ ਦੂਜੇ ਜਿਹੜੇ ਗੈਬਰ ਮੈਟੀ ਵਰਗੇ, ਜਿਹੜੇ ਟੌਪ ਦੇ ਜਿਹੜੇ ਵਰਲਡ ਕਲਾਸ ਜਿਹੜੇ ਸਾਈਕੋਲੋਜਿਸਟ ਸੀ, ਜਿਨ੍ਹਾਂ ਨੇ ਅਗਾਂਹ ਆਪਣੇ ਸਟੂਡੈਂਟਸ ਪੈਦਾ ਕੀਤੇ, ਇਹ ਹਜੇ ਤੱਕ ਇੱਥੇ ਇੰਡੀਆ 'ਚ ਨਹੀਂ ਪਹੁੰਚੇ ਆ। ਪਰ ਜੇ ਉਸ ਤਰ੍ਹਾਂ ਦੇ ਸਾਈਕੋਲੋਜਿਸਟ ਨਾਲ ਕਦੇ ਤੁਸੀਂ ਹੁਣ 1 ਅਪ੍ਰੈਲ ਨੂੰ ਰਿਸ਼ੀਕੇਸ਼ ਦੇ ਵਿੱਚ ਇੱਕ ਹੋ ਰਹੀ ਇੰਟਰਨੈਸ਼ਨਲ ਕਾਨਫਰੰਸ ਹੋ ਰਹੀ ਹੈ 6 ਦਿਨ ਦੀ, ਯਾਨੀ ਵਰਕਸ਼ਾਪ ਆ ਸਾਡੀ ਕੋਰਸ ਦੀ, ਤਾਂ ਉੱਥੇ ਤੁਸੀਂ ਮਿਲੋਗੇ, ਉੱਥੇ ਜਾ ਕੇ ਤੁਹਾਨੂੰ ਲੱਗੂ ਯਾਰ ਵੀ ਦੁਨੀਆ ਤਾਂ ਕੋਈ ਹੋਰ ਹੀ ਆ। ਮਨੁੱਖ ਦੀਆਂ ਕਿਵੇਂ ਦਿਮਾਗੀ ਪਰਤਾਂ ਨੂੰ ਕਿਵੇਂ ਕਿਵੇਂ ਉਧੇੜਦੇ ਆ ਉਹ, ਹਰ ਇੱਕ ਇਸ਼ੂ ਨੂੰ ਕਿਵੇਂ ਡਿਸਕਸ ਕਰਦੇ ਆ, ਹਨਾ, ਉਹ ਕਿਵੇਂ ਕਿਵੇਂ।
ਕਿਵੇਂ ਦੇ
ਹੁਣ ਬਹੁਤ ਸਾਰੀਆਂ ਔਰਤਾਂ ਹੈ, ਨਾਰਮਲ ਔਰਤਾਂ ਵੀ, ਉਹਨਾਂ ਦੀ ਸੈਕਸ ਦੇ ਪ੍ਰਤੀ ਡਿਜ਼ਾਇਰ ਜ਼ੀਰੋ ਹੋ ਜਾਂਦੀ ਹੈ।
ਹਨਾ, ਉਹ 'ਚ ਹਾਰਮੋਨਸ ਓਨਾ ਨਹੀਂ ਹੁੰਦਾ, ਉਹ ਕਿਤੇ ਨਾ ਕਿਤੇ ਉਸ ਲੇਡੀ ਦਾ ਕਿਤੇ ਨਾ ਕਿਤੇ ਬਚਪਨ ਤੋਂ ਲੈ ਕੇ ਹੁਣ ਤੱਕ ਕਦੇ ਨਾ ਕਦੇ ਉਹਦਾ ਰਿਪਰੈਸ਼ਨ ਹੋਇਆ, ਪ੍ਰਤਾੜਿਤ ਹੋਈ ਆ। ਉਹਨੂੰ ਬੰਦੇ ਨਾਂ ਤੋਂ ਹੀ, ਬੰਦੇ ਦੀ ਜਾਤ ਤੋਂ ਹੀ ਨਫ਼ਰਤ ਹੋ ਜਾਂਦੀ
ਹੋ ਜਾਂਦੀ।
ਹਨਾ। ਸੈਕਸ ਦੇ ਉੱਤੇ ਬਹੁਤ ਘੱਟ ਲੋਕ ਖੁੱਲ੍ਹ ਕੇ ਬੋਲਣ ਲਈ ਤਿਆਰ ਹੈ ਔਰ ਇਸ ਨੂੰ ਐਕਸਪਲੋਰ ਕਰਨਾ ਸੀ ਜਿਹੜਾ ਉਹ ਨਹੀਂ ਕਰ ਰਹੇ। ਜਿਨ੍ਹਾਂ ਨੇ ਕਰਨਾ ਹੈ ਉਹ ਤਾਂ ਚੁੱਪ ਕਰਕੇ ਚੱਲ ਯਾਰ ਵੀ ਉਹ ਤਾਂ ਸ਼ਰਮਾ ਰਹੇ ਆ ਵੀ ਯਾਰ ਨਾ ਬੋਲੋ ਯਾਰ, ਕੀ ਕਹਿਣਗੇ ਲੋਕ, ਤੇ ਜਿਹੜਾ ਇਹਨੂੰ ਕੱਖ ਨਹੀਂ ਪਤਾ ਉਹ ਮਾਹਰ ਬਣੇ ਹੋਏ ਆ, ਠੀਕ ਹੈ, ਉਹ ਲੋਕਾਂ ਨੂੰ ਸਲਾਹ ਦੇਈ ਜਾਂਦੇ ਆ ਹਨਾ ਵੀ ਇਹ ਘੱਟੋ ਘੱਟ ਇਹ ਨਹੀਂ ਵੀ ਇੱਕ ਅੱਧਾ ਫੀਲਡ ਛੱਡ ਦਿਆ ਕਰੋ ਤੁਸੀਂ।
ਕੀ ਕਹਿਣਗੇ। ਮਾਹਰ ਬਣੇ, ਤੇ ਇਹਦੇ ਚ ਆਪਾਂ ਹੁਣ ਗੱਲ ਇਸ ਚੀਜ਼ ਨੂੰ ਸਮੇਟਾਂਗੇ ਇਸ ਮੁੱਦੇ ਤੇ। ਮਾਪਿਆਂ ਨੂੰ ਤੁਸੀਂ ਕੀ ਇਹਦੇ ਬਾਰੇ ਇੱਕ ਮੈਸੇਜ?
ਕੋਈ ਘਬਰਾਉਣ ਦੀ ਲੋੜ ਨਹੀਂ, ਬੱਚੇ ਦੇ ਨਾਲ ਨੈਗੋਸ਼ੀਏਸ਼ਨ ਚਾਹੋ। ਜੇ ਕਿਸੇ ਦਾ ਬੱਚਾ ਇਸ ਤਰ੍ਹਾਂ ਦਾ ਹੈਗਾ ਉਹ ਨੈਗੋਸ਼ੀਏਸ਼ਨ ਚਾਵੇ, ਨੈਗੋਸ਼ੀਏਸ਼ਨ ਚ ਲਾ ਕੇ ਉਸ ਨੂੰ ਐਕਸੈਪਟ ਕਰਕੇ ਉਸ ਨੂੰ ਧੀਰੇ ਧੀਰੇ, ਇੱਕ ਦਿਨ ਚ ਨੂੰ ਕੁੱਟ ਮਾਰ ਕੇ ਨਹੀਂ ਉਸ ਨੂੰ ਤੁਸੀਂ ਨਹੀਂ ਬਦਲੋਗੇ, ਉਹਦੀ ਪਰਸਨੈਲਿਟੀ ਚੇਂਜ ਕਰੋ, ਉਹਦੇ ਨਾਲ ਰਹਿਣਾ ਸ਼ੁਰੂ ਕਰੋ ਔਰ ਹੌਲੀ ਹੌਲੀ ਉਹਦੇ ਵਿਚਾਰ ਜਾਣੋ। ਫੇਰ ਵੀ ਨਹੀਂ ਤਾਂ ਤੁਹਾਨੂੰ ਇੱਕ ਕਲੀਨਿਕਲ ਸਾਈਕੋਲੋਜਿਸਟ ਦਾ ਅੱਛੇ, ਇੱਕ ਹੁੰਦਾ ਊਂ ਸਾਈਕੋਲੋਜਿਸਟ ਹਰ ਥਾਂ ਤੇ ਬਣੇ ਬੈਠੇ ਅੱਜ ਕੱਲ੍ਹ, ਬਾਹਰ ਲਿਖ ਲੈਂਦੇ ਆ ਸਾਈਕੋਲੋਜੀ ਕੀਤੀ ਹੋਈ ਮੇਰੀ, ਪਰ ਕਿਸੇ ਡੀਪ ਸਾਈਕੋਲੋਜਿਸਟ ਦਾ ਸਹਾਰਾ ਲਓ।
ਬਿਲਕੁਲ,
ਔਰ ਸਭ ਤੋਂ ਜ਼ਿਆਦਾ ਰਾਂਚੀ ਸਾਈਡ ਤੇ ਟੌਪ ਦੇ ਕਲੀਨਿਕਲ ਸਾਈਕੋਲੋਜਿਸਟ ਨਿਕਲਦੇ ਉੱਥੇ। ਉਧਰਲੇ ਕੁਝ ਕਲੀਨਿਕਲ ਸਾਈਕੋਲੋਜਿਸਟ ਨਾਲ ਇੱਧਰ ਤੁਸੀਂ ਕੋਈ ਮਿਲ ਜੇ ਤੁਹਾਨੂੰ। ਆਪਣੇ ਮੈਡੀਕਲ ਕਾਲਜ 'ਚ ਵੀ ਇੱਕ ਬਹੁਤ ਟੌਪ ਦੇ ਸਾਈਕੋਲੋਜਿਸਟ ਨੇ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਮੈਡਮ ਨੇ, ਮਮਤਾ ਮੈਡਮ ਨੇ, ਤਾਂ ਉਹਨਾਂ 'ਚ ਵੀ ਉਹ ਅੰਡਰਸਟੈਂਡਿੰਗ ਤਾਂ ਹੈ। She is the best clinical psychologist.
ਇੱਕ
ਤਾਂ ਇਸ ਤਰ੍ਹਾਂ ਲੋਕਾਂ ਨੂੰ ਜਾਣਾ ਚਾਹੀਦਾ, ਮੈਡੀਕਲ ਵਾਲੇ ਪਾਸੇ ਜਾਣਾ ਚਾਹੀਦਾ। ਇਹ ਨਹੀਂ ਹੈਗਾ ਵੀ ਇਹਦਾ ਕੋਈ ਹੱਲ ਨਹੀਂ, ਹਰ ਚੀਜ਼ ਦਾ ਹੱਲ ਹੁੰਦਾ। ਜੇ ਕੋਈ ਲੋਕਾਂ ਨੇ ਕੈਂਸਰ ਦਾ ਹੱਲ ਲੱਭ ਲਿਆ ਤਾਂ ਫਿਰ
ਉਹੀ ਨਹੀਂ, ਇਹ ਕੋਈ ਏਡੀ ਬਿਮਾਰੀ ਵੱਡੀ ਨਹੀਂ ਹੱਲ ਹੋ ਸਕਦਾ।
ਤੁਸੀਂ ਐ ਬੇਇਲਾਜ ਕਰਤਾ, ਫਿਰ ਜਿਹੜੀ ਕਮਿਊਨਿਟੀ ਹੈਗੀ ਯਾਰ ਉਹਨੂੰ ਤੁਸੀਂ ਗਾਲਾਂ ਕੱਢ ਰਹੇ ਹੋ। ਉਹ ਜੇ ਤੁਹਾਡੇ ਕੋਲੇ ਆਉਣਾ ਚਾਹੂ ਤਾਂ ਵੀ ਨਹੀਂ ਆਉਣਾ।
ਨਹੀਂ ਆਉਣਾ।
ਜੇ ਉਹ ਨਸ਼ੇੜੀ ਹੈ, ਬੱਚੇ ਨੂੰ ਤੁਸੀਂ ਘਰੋਂ ਕਹੋ ਸਾਲਾ ਕੁੱਤਾ ਹੈ, ਨਸ਼ੇੜੀ ਹੈ, ਉਹ ਹੈ, ਜੋ ਹੈ, ਤੁਸੀਂ ਗਾਲਾਂ ਕੱਢੀ ਜਾਓ ਉਸ ਨੂੰ, ਉਹ ਇੱਕ ਦਿਨ ਤੁਹਾਡਾ ਘਰ-ਬਾਰ ਵੇਚ ਕੇ ਵੀ ਟੱਪ ਜਾਊਗਾ।